ਇੱਕੋ ਪਰਿਵਾਰ ਦੇ 3 ਮੈਂਬਰ ਹੈਗੇ ਆ ਪਤੀ ਪਤਨੀ ਐਂਡ ਦਿਓ ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਮਾਰਦਤਾਂ ਨੂੰ ਅੰਜਾਮ ਦਿੱਤਾ ਗਿਆ ਸੀ ਜਿਹਦੇ ਵਿੱਚੋਂ ਪਤੀ ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਵਾਈਫ ਹੈਗੀ ਰੇਨੂ ਵਾਲਾ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਮਾਰਦਤਾਂ ਚ 32 ਕੀ ਇੱਕ ਟਵਾ ਮੋਟਰਸਾਈਕਲ ਤੇ ਖੋਈ ਹੋਈ ਜਿਹੜੀ ਬਾਲੀ ਹੈ ਉਹ ਬਰਾਮਦ ਕਰ ਲਈ ਗਈ ਹੈ ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ ਉਹਦਾ ਨਾਮ ਚਰਨਜੀਤ ਹੈਗਾ ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ ਉਹ ਜਿਹੜਾ ਫਰਾਰ ਚਲੇ ਆ ਰਿਹਾ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਦਿੱਤਾ। 24 ਤਰੀਕ ਔਰ 25 ਤਰੀਕ ਨੂੰ ਰਾਹੋਂ ਦੇ ਵਿੱਚ ਇੱਕ ਲੇਡੀ ਕੋਲੋਂ ਜਿਹੜੀ ਸੀਗੀ ਇੱਕ ਜਾ ਰਹੀ ਸੀਗੀ ਉਹਦੇ ਕੋਲੋਂ ਬਾਲਕ ਹੋਈ ਸੀ। ਇਸੇ ਤਰ੍ਹਾਂ ਜਿਹੜੀ 25 ਤਰੀਕ ਨੂੰ ਇੱਥੋਂ ਜਿਹੜੀ ਸੀਗੀ ਬਾਲਕ ਹੋਈ ਗਈ ਸੀਗੀ ਬੰਨਾਲਾ ਪਿੰਡ ਤੋਂ ਜਿਹੜੀ ਜਾ ਰਹੀ ਸੀ ਘਰ ਨੂੰ ਉਹਨਾਂ ਕੋਲੋਂ ਸਿੱਟੀ ਥਣ ਦੇ ਵਿੱਚ ਇਸ ਤੋਂ ਲਗਭਗ ਸਤਪੁਰ ਨਗਰ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਅਟੈਂਪਟ ਹੋਈ ਸੀ ਇੱਕ ਲੇਡੀ ਤੋਂ ਚੈਨਈ ਨੂੰ ਸੋਇਸ ਜਿਹੜੀਆਂ ਦੋ ਬਾਰ ਦਾਤਾ ਸੀ ਗਿਆ ਇਹਦੇ ਵਿੱਚ ਮੁਕੱਦਮਾ ਦਰਜ ਸੀਗਾ ਖਾਣਾ ਦਾਹੋਚ ਔਰ ਸਿਟੀ ਨਮਾਸ਼ਾ ਸੋ ਇਹਦੀ ਸੰਵੇਦਨਸ਼ੀਲਤਾ ਦੇਖਦੇ ਹੋਏ ਦੋਨਾਂ ਐਸਐਸਓ ਵੱਲੋਂ ਬੜੀ ਤਕਪਤਤਾ ਨਾਲ ਕੰਮ ਕਰਦੇ ਹੋਏ ਦੋਸ਼ੀ ਜਿਹੜੇ ਜਿਨ੍ਹਾਂ ਦੀ ਪਹਿਲਾਂ شناخت ਨਹੀਂ ਸੀ ਉਹਨਾਂ ਦੀ شناخت ਕੀਤੀ ਜਿਹੜੇ ਪਿੰਡ ਚੂਰ ਪਰਦੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਹੈਗੇ ਆ ਪਤੀ ਪਤਨੀ ਐਂਡ ਦਿਓ ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਬਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ ਜਿਹਦੇ ਵਿੱਚੋਂ ਪਤੀ ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਵਾਈਫ ਹੈਗੀ ਰੇਨੂ ਵਾਲਾ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਬਾਰਦਾਤਾਂ ਚ ਵਰਤੀ ਗਈ ਐਕਟਵਾ ਮੋਟਰਸਾਈਕਲ ਤੇ ਖੋਈ ਹੋਈ ਜਿਹੜੀ ਬਾਲੀ ਹੈ ਉਹ ਬਰਾਮਦ ਕਰ ਲਈ ਗਈ ਹੈ ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ ਉਹਦਾ ਨਾਮ ਚਰਨਜੀਤ ਹੈਗਾ ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ ਉਹ ਜਿਹੜਾ ਫਰਾਰ ਚੱਲਿਆ ਆ ਰਿਹਾ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਉਂਦਾ ਕਿੰਨੇ ਸਾਲਾਂ ਤੋਂ ਕੰਮ ਕਰ ਰਿਹਾ ਸੀ ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਬੁਰੀ ਸੰਗਤ ਚ ਪਏ ਹੋਇਆ ਜਿਹੜਾ ਬਲਜੀਤ ਹੈਗਾ ਇਹਦੇ ਖਿਲਾਫ 9 ਮੁਕੱਦਮੇ ਲੁੱਟਖੋਹ ਦੇ ਔਰ ਇਹ ਤੋਂ ਇਲਾਵਾ ਨਸ਼ੇ ਦੇ ਦਰਜ ਹੈ ਇਸੇ ਤਰ੍ਹਾਂ ਜਿਹੜਾ ਚੰਗੀਤ ਹੈਗਾ ਉਹਦੇ ਖਿਲਾਫ 6 ਮੁਕੱਦਮੇ ਦਰਜ ਹੈ ਔਰ ਜਿਹੜੀ ਦੋਸ਼ਨ ਹਰੀਨੂ ਵਾਲਾ ਇਹਦੇ ਖਿਲਾਫ ਵੀ ਦੋ ਮੁਕੱਦਮੇ ਪਹਿਲਾਂ ਹੀ ਦਰਜ ਸੀ ਸੋ ਇਹਨਾਂ ਦਾ ਜਿਹੜਾ ਪਿਸ਼ੋਕਣ ਹੈ ਅਪਰਾਧਿਕ ਹੈ ਔਰ ਇਹਨਾਂ ਨੂੰ ਜਿਹੜਾ ਅੱਜ ਪੇਸ਼ ਅਦਾਲਤ ਕੀਤਾ ਗਿਆ ਹੈ ਬਲਜੀਤ ਦਾ ਜਿਹੜਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਇਹਨੇ ਇਹ ਵੀ ਮੰਨਿਆ ਆਪਣੀ ਮੁਢਲੀ ਪੁੱਛਗਿੱਛ ਕੀ ਗੜਸ਼ੰਕਰ ਦੇ ਹਿਸ਼ਾਰ ਪਰੇਗੀ ਇਹਦੇ ਵਿੱਚ ਵੀ ਇਹਨਾਂ ਨੇ ਵਾਰਦਾਤਾ ਨੂੰ ਅੰਜਾਮ ਦਿੱਤਾ ਸੋ ਮਜੀਦ ਪੁੱਛਗਿੱਛ ਉਹਨਾਂ ਦੇ ਵੀ ਖੁਲਾਸੇ ਹੋਣ ਦੀ ਸੰਭਾਅ ਨਹੀਂ ਕੋਈ ਹਥਿਆਰ ਹੋਰਾ ਮਦੂਈ ਨਹੀਂ ਇਹਨਾਂ ਕੋਲ ਹਥਿਆਰ ਕੋਈ ਨਹੀਂ ਸੀਗਾ ਇਹ ਝੱਪਟ ਮਾਰ ਕੇ ਸਨੇਚ ਕਰਦੇ ਸੀ ਸੋ ਜਿਹੜੇ ਇਹਨਾਂ ਦੇ ਦੋਨੋਂ ਐਕਟਵਾ ਐਂਡ ਮੋਟਰਸਾਈਕਲ ਹੈਗੇ ਉਹ ਬਰਾਮਦ ਕਰ ਲਏ ਮਰੀ ਵਾਂਡ ਲਿਆ ਰਿਮਾਂਡ 2 ਦਿਨ ਦਾ ਹਾਸਲ ਕੀਤਾ ਗਿਆ ਬਲਜੀਤ ਦਾ ਔਰ ਉਹਦੇ ਕੋਲੋਂ ਕੁਛ-ਕੁਛ ਕਰਕੇ ਹੋਰ ਸਾਨੂੰ ਬਾਦਲਤਾ ਜਿਹੜੀਆਂ ਉਹਨੇ ਮੁੱਢਲੀ ਕੁਛ-ਕੁਛ ਮੰਗੀਆਂ ਗੜ ਸਿੰਘ ਕਰੇਰੀਏ ਦੇ ਵਿੱਚ ਉਹਨਾਂ ਦੇ ਵਿੱਚ ਹੋਰ ਬਾਦਲਤਾ ਦੇ ਖਲਾਸੀ ਨਵਾਂ ਸ਼ਹਿਰ ਕੋਈ ਮਾਮਲੇ ਨਹੀਂ ਇਸ ਤਰ੍ਹਾਂ ਨਵਾਂ ਸ਼ਹਿਰ ਦੇ ਇਹਦੇ ਤਿੰਨ ਮਾਮਲੇ ਸਾਡੇ ਹੋਏ ਸੀ ਉਹ ਤਿੰਨੋਂ ਮਾਮਲੇ ਸੋਲਵ ਹੋ ਗਏ ਹੋਰ ਕਵਰੀ ਨਹੀਂ ਸੀ ਕਰਨੇ ਸੋ ਇਸ ਕਰਕੇ ਜਿਹੜਾ ਹੈਗਾ ਬਲਜੀਤ ਦਾ ਰਿਮਾਂਡ ਲਿਆ ਕਿਉਂਕਿ ਬਲਜੀਤ ਕੋਲੋਂ ਜਿਹੜਾ ਇਹ ਸਮਾਨ ਹੈਗਾ ਜਾਂ ਕਿੱਥੇ ਵੇਚਦੇ ਸੀ ਕੀ ਕਰਦੇ ਸੀ ਉਹ ਸਾਰਾ ਜਿਹੜਾ ਮੁੱਖ ਰੁਪਈ ਸੀਗਾ ਉਹ ਬਲਜੀਤ ਲੂਟ ਕੋਦਣ ਕੀ ਕੀ ਲੁੱਟਿਆ ਸੀ ਨਾਨੇ ਇਹ ਚੱਪਟ ਮਾਰ ਕੇ ਸੋਨਾ ਹੀ ਖੋਣ ਦੀ ਕੋਸ਼ਿਸ਼ ਕਰਦੇ ਸੋਨਾ ਜਾਂ ਚੈਨੀ ਜਿਹੜੀ ਹੈਗੀ ਹੈ ਰਾਹ ਹੀ ਰੱਦ ਰਿਕਵਰ ਹੋਈ ਹੈ ਰਿਕਵਰ ਹੋ ਗਈ ਇਹਦੇ ਕੋਲ ਵਾਲੀ ਜਿਹੜੀ 12-12 ਬਰਤਤੀ ਸੀ ਉਹ ਰਿਕਵਰ ਹੋ ਗਈ